ਨਹੀਂ, ਉਹਦੇ ਵਿੱਚ ਡਿਵੈਲਪਮੈਂਟ ਹੈ। ਉਹਦੇ 'ਚ ਡਿਵੈਲਪਮੈਂਟ ਰੀਸੈਂਟ ਇਹ ਹੈ ਕਿ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਗਏ ਹਾਂ। ਜਿਹੜੇ ਦੋਸ਼ੀ ਨੇ, ਉਹਨਾਂ ਦੀ ਕਲੀਅਰ ਇਮੇਜਸ ਜਿਹੜੀਆਂ ਹੈ ਆਉਣੇ ਵਾਲੀਆਂ ਨੇ ਸਾਡੇ ਕੋਲ, ਕਿਉਂਕਿ ਕਈ ਸੀਸੀਟੀਵੀ ਕੈਮਰੇ ਜੋ ਹੈਗੇ ਸੀ, ਉਹ ਕਲੀਅਰ ਕੱਟ ਉਹਨਾਂ 'ਚ ਇਮੇਜਸ ਆਈਆਂ ਨਹੀਂ ਸਨ। ਉਸ ਤੋਂ ਇਲਾਵਾ ਜਿਹੜਾ ਹੈਗਾ ਮੋਡਸ ਆਪਰੈਂਡਾਈ ਦੇ ਆਧਾਰ ਤੇ ਤੇ ਗੈਂਗਸ ਆਈਡੈਂਟੀਫਾਈ ਕੀਤੇ ਗਏ ਨੇ ਜੋ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰਦੇ ਰਹੇ ਨੇ। ਸੋ ਸਾਡੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਸ ਦੇ ਨਾਲ ਹੀ ਛੇਤੀ ਕੋਈ ਨਾ ਕੋਈ ਰਿਜ਼ਲਟ ਦਿੱਤਾ ਜਾਏਗਾ।
ਸਰ, ਵੈਸੇ ਲੁੱਟ ਹੋਈ ਕਿੰਨੇ ਦੀ ਵੈਸੇ?
ਇਹਦੇ ਵਿੱਚ ਅਲੱਗ-ਅਲੱਗ ਹੈ ਜੀ, ਕਿਉਂਕਿ ਇਹ ਲੁੱਟ ਕੋਈ ਅਚਨਚੇਤ ਨਹੀਂ ਹੈ, ਬੜੇ ਪਲਾਨ ਤਰੀਕੇ ਨਾਲ ਹੋਈ ਹੈ, ਬੜਾ ਇਨਫੋਰਮਡ ਤਰੀਕੇ ਨਾਲ ਹੋਈ ਹੈ। ਕੋਈ ਨਾ ਕੋਈ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੋਅ ਕਰਦੀ ਹੈ, ਇਨਵੋਲਵਮੈਂਟ ਹੈ, ਕਨਾਈਵੈਂਸ ਹੈ। ਸੈਕੰਡਲੀ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਡਰਾਈ ਫਰੂਟ ਗਿਆ, ਅੰਜੀਰ, ਕਾਲੀ ਮਿਰਚ ਵੀ ਗਈ ਹੈ, ਕਾਜੂ ਬਦਾਮ ਗਏ ਨੇ ਤੇ ਸਪੈਸੀਫਿਕ ਗੱਟੇ ਗਏ ਨੇ, ਜਿਵੇਂ ਸਪੈਸੀਫਿਕ ਲੋਕੇਸ਼ਨ ਤੋਂ ਚੱਕੇ ਗਏ ਨੇ, ਕਿਸੇ ਹੋਰ ਸਮਾਨ ਨੂੰ ਹੱਥ ਨਹੀਂ ਲਾਇਆ ਗਿਆ। ਤੇ ਇਹ ਬੜੀ ਪਿਕੂਲੀਅਰ ਜਿਹੀ ਚੀਜ਼ ਸਾਡੇ ਸਾਹਮਣੇ ਇਨਵੈਸਟੀਗੇਸ਼ਨ ਚ ਆਈ ਹੈ ਤੇ ਇਹ ਇੱਕ ਅਲੱਗ ਤਰੀਕੇ ਦਾ ਕੇਸ ਹੈ, ਪਰ ਜਲਦੀ ਸੋਲਵ ਕਰ ਲਿਆ ਜਾਏਗਾ।
ਸਰ, ਵੈਸੇ ਲੁੱਟ ਜਿਹੜੀ ਹੋਈ ਹੈ, ਲੱਖਾਂ ਦੀ ਹੋਈ ਕਿ ਕਰੋੜਾਂ ਦੀ ਹੋਈ ਹੈ?
ਨਹੀਂ, ਐਦਾਂ ਦੀ ਕੋਈ ਅਜੇ ਗੱਲ ਨਹੀਂ ਆਈ, ਕਰੋੜਾਂ ਵਾਲੀ ਗੱਲ ਕੋਈ ਨਹੀਂ ਹੈ ਇਹਦੇ 'ਚ। ਨਹੀਂ, ਉਹਦੇ ਵਿੱਚ ਡਿਵੈਲਪਮੈਂਟ ਹੈ। ਉਹਦੇ 'ਚ ਡਿਵੈਲਪਮੈਂਟ ਰੀਸੈਂਟ ਇਹ ਹੈ ਕਿ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਗਏ ਹਾਂ। ਜਿਹੜੇ ਦੋਸ਼ੀ ਨੇ, ਉਹਨਾਂ ਦੀ ਕਲੀਅਰ ਇਮੇਜਸ ਜਿਹੜੀਆਂ ਹੈ ਆਉਣੇ ਵਾਲੀਆਂ ਨੇ ਸਾਡੇ ਕੋਲ, ਕਿਉਂਕਿ ਕਈ ਸੀਸੀਟੀਵੀ ਕੈਮਰੇ ਜੋ ਹੈਗੇ ਸੀ, ਉਹ ਕਲੀਅਰ ਕੱਟ ਉਹਨਾਂ 'ਚ ਇਮੇਜਸ ਆਈਆਂ ਨਹੀਂ ਸਨ। ਉਸ ਤੋਂ ਇਲਾਵਾ ਜਿਹੜਾ ਹੈਗਾ ਮੋਡਸ ਆਪਰੈਂਡਾਈ ਦੇ ਆਧਾਰ ਤੇ ਤੇ ਗੈਂਗਸ ਆਈਡੈਂਟੀਫਾਈ ਕੀਤੇ ਗਏ ਨੇ ਜੋ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰਦੇ ਰਹੇ ਨੇ। ਸੋ ਸਾਡੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਸ ਦੇ ਨਾਲ ਹੀ ਛੇਤੀ ਕੋਈ ਨਾ ਕੋਈ ਰਿਜ਼ਲਟ ਦਿੱਤਾ ਜਾਏਗਾ।
ਸਰ, ਵੈਸੇ ਲੁੱਟ ਹੋਈ ਕਿੰਨੇ ਦੀ ਵੈਸੇ?
ਇਹਦੇ ਵਿੱਚ ਅਲੱਗ-ਅਲੱਗ ਹੈ ਜੀ, ਕਿਉਂਕਿ ਇਹ ਲੁੱਟ ਕੋਈ ਅਚਨਚੇਤ ਨਹੀਂ ਹੈ, ਬੜੇ ਪਲਾਨ ਤਰੀਕੇ ਨਾਲ ਹੋਈ ਹੈ, ਬੜਾ ਇਨਫੋਰਮਡ ਤਰੀਕੇ ਨਾਲ ਹੋਈ ਹੈ। ਕੋਈ ਨਾ ਕੋਈ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੋਅ ਕਰਦੀ ਹੈ, ਇਨਵੋਲਵਮੈਂਟ ਹੈ, ਕਨਾਈਵੈਂਸ ਹੈ। ਸੈਕੰਡਲੀ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਡਰਾਈ ਫਰੂਟ ਗਿਆ, ਅੰਜੀਰ, ਕਾਲੀ ਮਿਰਚ ਵੀ ਗਈ ਹੈ, ਕਾਜੂ ਬਦਾਮ ਗਏ ਨੇ ਤੇ ਸਪੈਸੀਫਿਕ ਗੱਟੇ ਗਏ ਨੇ, ਜਿਵੇਂ ਸਪੈਸੀਫਿਕ ਲੋਕੇਸ਼ਨ ਤੋਂ ਚੱਕੇ ਗਏ ਨੇ, ਕਿਸੇ ਹੋਰ ਸਮਾਨ ਨੂੰ ਹੱਥ ਨਹੀਂ ਲਾਇਆ ਗਿਆ। ਤੇ ਇਹ ਬੜੀ ਪਿਕੂਲੀਅਰ ਜਿਹੀ ਚੀਜ਼ ਸਾਡੇ ਸਾਹਮਣੇ ਇਨਵੈਸਟੀਗੇਸ਼ਨ ਚ ਆਈ ਹੈ ਤੇ ਇਹ ਇੱਕ ਅਲੱਗ ਤਰੀਕੇ ਦਾ ਕੇਸ ਹੈ, ਪਰ ਜਲਦੀ ਸੋਲਵ ਕਰ ਲਿਆ ਜਾਏਗਾ।
ਸਰ, ਵੈਸੇ ਲੁੱਟ ਜਿਹੜੀ ਹੋਈ ਹੈ, ਲੱਖਾਂ ਦੀ ਹੋਈ ਕਿ ਕਰੋੜਾਂ ਦੀ ਹੋਈ ਹੈ?
ਨਹੀਂ, ਐਦਾਂ ਦੀ ਕੋਈ ਅਜੇ ਗੱਲ ਨਹੀਂ ਆਈ, ਕਰੋੜਾਂ ਵਾਲੀ ਗੱਲ ਕੋਈ ਨਹੀਂ ਹੈ ਇਹਦੇ 'ਚ। ਨਹੀਂ, ਉਹਦੇ ਵਿੱਚ ਡਿਵੈਲਪਮੈਂਟ ਹੈ। ਉਹਦੇ 'ਚ ਡਿਵੈਲਪਮੈਂਟ ਰੀਸੈਂਟ ਇਹ ਹੈ ਕਿ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਗਏ ਹਾਂ। ਜਿਹੜੇ ਦੋਸ਼ੀ ਨੇ, ਉਹਨਾਂ ਦੀ ਕਲੀਅਰ ਇਮੇਜਸ ਜਿਹੜੀਆਂ ਹੈ ਆਉਣੇ ਵਾਲੀਆਂ ਨੇ ਸਾਡੇ ਕੋਲ, ਕਿਉਂਕਿ ਕਈ ਸੀਸੀਟੀਵੀ ਕੈਮਰੇ ਜੋ ਹੈਗੇ ਸੀ, ਉਹ ਕਲੀਅਰ ਕੱਟ ਉਹਨਾਂ 'ਚ ਇਮੇਜਸ ਆਈਆਂ ਨਹੀਂ ਸਨ। ਉਸ ਤੋਂ ਇਲਾਵਾ ਜਿਹੜਾ ਹੈਗਾ ਮੋਡਸ ਆਪਰੈਂਡਾਈ ਦੇ ਆਧਾਰ ਤੇ ਤੇ ਗੈਂਗਸ ਆਈਡੈਂਟੀਫਾਈ ਕੀਤੇ ਗਏ ਨੇ ਜੋ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰਦੇ ਰਹੇ ਨੇ। ਸੋ ਸਾਡੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਸ ਦੇ ਨਾਲ ਹੀ ਛੇਤੀ ਕੋਈ ਨਾ ਕੋਈ ਰਿਜ਼ਲਟ ਦਿੱਤਾ ਜਾਏਗਾ।
ਸਰ, ਵੈਸੇ ਲੁੱਟ ਹੋਈ ਕਿੰਨੇ ਦੀ?
ਇਹਦੇ ਵਿੱਚ ਅਲੱਗ-ਅਲੱਗ ਹੈ ਜੀ, ਕਿਉਂਕਿ ਇਹ ਲੁੱਟ ਕੋਈ ਅਚਨਚੇਤ ਨਹੀਂ ਹੈ, ਬੜੇ ਪਲਾਨ ਤਰੀਕੇ ਨਾਲ ਹੋਈ ਹੈ, ਬੜਾ ਇਨਫੋਰਮਡ ਤਰੀਕੇ ਨਾਲ ਹੋਈ ਹੈ। ਕੋਈ ਨਾ ਕੋਈ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੋਅ ਕਰਦੀ ਹੈ, ਇਨਵੋਲਵਮੈਂਟ ਹੈ, ਕਨਾਈਵੈਂਸ ਹੈ। ਸੈਕੰਡਲੀ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਡਰਾਈ ਫਰੂਟ ਗਿਆ, ਅੰਜੀਰ, ਕਾਲੀ ਮਿਰਚ ਵੀ ਗਈ ਹੈ, ਕਾਜੂ ਬਦਾਮ ਗਏ ਨੇ ਤੇ ਸਪੈਸੀਫਿਕ ਗੱਟੇ ਗਏ ਨੇ, ਜਿਵੇਂ ਸਪੈਸੀਫਿਕ ਲੋਕੇਸ਼ਨ ਤੋਂ ਚੱਕੇ ਗਏ ਨੇ, ਕਿਸੇ ਹੋਰ ਸਮਾਨ ਨੂੰ ਹੱਥ ਨਹੀਂ ਲਾਇਆ ਗਿਆ। ਤੇ ਇਹ ਬੜੀ ਪਿਕੂਲੀਅਰ ਜਿਹੀ ਚੀਜ਼ ਸਾਡੇ ਸਾਹਮਣੇ ਇਨਵੈਸਟੀਗੇਸ਼ਨ ਚ ਆਈ ਹੈ ਤੇ ਇਹ ਇੱਕ ਅਲੱਗ ਤਰੀਕੇ ਦਾ ਕੇਸ ਹੈ, ਪਰ ਜਲਦੀ ਸੋਲਵ ਕਰ ਲਿਆ ਜਾਏਗਾ।
ਵੈਸੇ ਲੁੱਟ ਜਿਹੜੀ ਹੋਈ ਹੈ, ਲੱਖਾਂ ਦੀ ਹੋਈ ਕਿ ਕਰੋੜਾਂ ਦੀ ਹੋਈ ਹੈ?
ਨਹੀਂ, ਐਦਾਂ ਦੀ ਕੋਈ ਅਜੇ ਗੱਲ ਨਹੀਂ ਆਈ, ਕਰੋੜਾਂ ਵਾਲੀ ਗੱਲ ਕੋਈ ਨਹੀਂ ਹੈ ਇਹਦੇ 'ਚ।